ਤੇ ਕਈ ਵਾਰੀ ਆਪਣੇ 'ਚ ਇਹ ਗੱਲ ਆ ਜਾਂਦੀ
ਇਹ ਗੱਲ ਆ ਜਾਂਦੀ
ਵੀ ਜਾਤੀ ਸੂਚਕ ਸ਼ਬਦ ਆ ਜਾਂਦੇ ਨੇ, ਜਿਸ ਤਰ੍ਹਾਂ ਆਪ ਜੀ ਨੇ, ਭਾਈ ਗੁਰਦਾਸ ਜੀ ਨੇ ਲਿਖ ਦਿੱਤਾ।
ਜਾਤੀ ਆ ਜਾਂਦੇ, ਜਿਸ ਤਰ੍ਹਾਂ ਆਪ ਜੀ ਨੇ, ਭਾਈ ਗੁਰਦਾਸ ਜੀ ਨੇ ਲਿਖ ਦਿੱਤਾ,
ਜਾਤੀ ਸੂਚਕ ਸ਼ਬਦ ਲਿਖਣ ਦੇ ਪਿੱਛੇ ਮਨਸਾ ਕੀ ਹੈ?
ਜਾਤੀ ਸੂਚਕ ਸ਼ਬਦ ਲਿਖਣ ਦੇ ਪਿੱਛੇ ਮਨਸਾ ਕੀ ਹੈ?
ਇੱਕ ਤੇ ਜਦੋਂ ਜਾਤੀ ਸੂਚਕ ਸ਼ਬਦ ਵਰਤਿਆ ਜਾਂਦਾ ਕਿਸੇ ਲਈ,
ਤੇ ਜਦੋਂ ਜਾਤੀ ਸੂਚਕ ਸ਼ਬਦ ਵਰਤਿਆ ਜਾਂਦਾ ਕਿਸੇ ਲਈ,
ਅਪਮਾਨ ਕਰਨ ਲਈ ਵਰਤਿਆ ਜਾਂਦਾ, ਅਪਮਾਨ, ਦੂਜੇ ਨੂੰ ਨੀਵਾਂ ਦਿਖਾਉਣ ਲਈ।
ਅਪਮਾਨ ਕਰਨ ਲਈ ਵਰਤਿਆ ਜਾਂਦਾ, ਅਪਮਾਨ, ਦੂਜੇ ਨੂੰ ਨੀਵਾਂ ਦਿਖਾਉਣ ਲਈ।
ਜਦੋਂ ਕੋਈ ਵੀ ਵਸ ਨਾ ਚੱਲੇ ਨਾ, ਕੋਈ ਦਲੀਲ ਨਾ ਚੱਲੇ, ਅਪੀਲ ਨਾ ਚੱਲੇ, ਕੋਈ ਹੋਰ ਜ਼ੋਰ ਨਾ ਚੱਲ ਰਿਹਾ ਹੋਵੇ, ਫਿਰ ਬੰਦਾ ਕਈ ਘਟੀਆ ਹਰਕਤਾਂ ਤੇ ਉਤਰਿਆ ਹੁੰਦਾ ਹੈ।
ਜਦੋਂ ਕੋਈ ਵੀ ਵਸ ਨਾ ਚੱਲੇ ਨਾ, ਦਲੀਲ ਨਾ ਚੱਲੇ, ਅਪੀਲ ਨਾ ਚੱਲੇ, ਨਾ ਚੱਲ ਰਿਹਾ ਹੋਵੇ, ਫਿਰ ਬੰਦਾ ਘਟੀਆ ਹਰਕਤਾਂ ਤੇ ਉਤਰਿਆ ਹੁੰਦਾ।
ਮੰਨ ਲਓ ਕਿਸੇ ਦੇ ਨਾਲ ਕੋਈ ਬਹਿਸ, ਕੋਈ ਵਿਚਾਰ ਹੋਈ, ਨਹੀਂ ਜ਼ੋਰ ਚੱਲਿਆ, ਕੋਈ ਲੜਾਈ ਮੁਕੱਦਮਾ ਹੋ ਗਿਆ, ਨਹੀਂ ਜ਼ੋਰ ਚੱਲਿਆ, ਬਜ਼ੁਰਗ ਤਾਂ ਇੱਦਾਂ ਹੁੰਦੇ ਸੀ, ਉਹ ਤਾਂ ਮਤਲਬ ਪਿਛਲਿਆਂ ਨੂੰ ਫੜ ਲੈਣਗੇ, ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਥੋੜ੍ਹੀ ਮੋਟੀ ਕਮੀ, ਚਲੋ ਹਰੇਕ ਦੇ ਘਰ 'ਚ ਕੋਈ ਨਾ ਕੋਈ ਹੁੰਦੀ ਆ, ਉਹ ਚੀਜ਼ ਨੂੰ ਛੰਡਣ ਲੱਗ ਜਾਂਦੇ ਨੇ।
ਮੰਨ ਲਓ ਕਿਸੇ ਦੇ ਨਾਲ ਕੋਈ ਬਹਿਸ, ਕੋਈ ਵਿਚਾਰ ਹੋਈ, ਨਹੀਂ ਜ਼ੋਰ ਚੱਲਿਆ, ਲੜਾਈ ਮੁਕੱਦਮਾ ਹੋ ਗਿਆ, ਨਹੀਂ ਜ਼ੋਰ ਚੱਲਿਆ, ਫੜ ਲੈਣਗੇ। ਉਹਨਾਂ ਦੇ ਘਰ ਦੇ ਵਿੱਚ ਕੋਈ ਥੋੜ੍ਹੀ ਹਰੇਕ ਦੇ ਘਰ 'ਚ ਕੋਈ ਉਹ ਚੀਜ਼ ਨੂੰ ਲੱਗ ਜਾਂਦੇ ਨੇ।
ਪਾਰਟੀਕੂਲਰ ਜਿਸ ਬੰਦੇ ਨਾਲ ਗੱਲ ਚੱਲ ਰਹੀ ਆ, ਉਹਦੀ ਦਲੀਲ ਦਾ, ਉਹਦੀ ਗੱਲ ਦਾ ਜਵਾਬ ਨਹੀਂ ਉਹਨਾਂ ਕੋਲ ਹੁੰਦਾ ਹੈ, ਉਹ ਫਿਰ ਹੋਰ ਪਾਸੇ ਦੀ ਘੇਰਾ ਪਾ ਲੈਂਦੇ।
ਪਾਰਟੀਕੂਲਰ ਬੰਦੇ ਨਾਲ ਗੱਲ ਚੱਲ ਰਹੀ ਆ, ਉਹਦੀ ਦਲੀਲ ਦਾ, ਉਹਦੀ ਗੱਲ ਦਾ ਜਵਾਬ ਨਹੀਂ ਉਹਨਾਂ ਕੋਲ ਹੁੰਦਾ। ਫਿਰ ਹੋਰ ਪਾਸੇ ਦੀ ਘੇਰਾ ਪਾ ਲੈਂਦੇ।
ਇੱਦਾਂ ਹੀ ਇੱਕ ਘੇਰਾ ਪਾਉਣ ਦਾ ਤਰੀਕਾ ਹੈ ਜਾਤ ਦਾ ਸ਼ਬਦ ਵਰਤਣਾ।
ਇੱਦਾਂ ਹੀ ਇੱਕ ਘੇਰਾ ਪਾਉਣ ਦਾ ਤਰੀਕਾ ਹੈ ਜਾਤ ਦਾ ਸ਼ਬਦ ਵਰਤਣਾ।
ਜਦੋਂ ਕੋਈ ਵਸ ਨਹੀਂ ਚੱਲਦਾ, ਫਿਰ ਅਗਲਾ ਦੂਜੇ ਦੀ ਜਾਤ ਨੂੰ, ਜੇ ਆਪ ਕਿਸੇ ਅਖੌਤੀ ਉੱਚੀ ਜਾਤ ਦਾ ਸਮਝਦਾ ਤਾਂ ਦੂਜੇ ਦੀ ਜਾਤ ਦੇ ਪ੍ਰਤੀ ਕੋਈ ਸ਼ਬਦ ਵਰਤ ਕੇ ਉਹਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ।
ਜਦੋਂ ਕੋਈ ਵਸ ਨਹੀਂ ਚੱਲਦਾ, ਫਿਰ ਅਗਲਾ ਦੂਜੇ ਦੀ ਜਾਤ ਨੂੰ, ਜੇ ਆਪ ਕਿਸੇ ਅਖੌਤੀ ਉੱਚੀ ਜਾਤ ਦਾ ਸਮਝਦਾ ਤਾਂ ਦੂਜੇ ਦੀ ਜਾਤ ਸ਼ਬਦ ਵਰਤ ਕੇ ਨੀਵਾਂ ਦਿਖਾਉਣ ਦਾ ਯਤਨ।
ਇਸ ਦੇ ਪ੍ਰਤੀ ਗੁਰਬਾਣੀ 'ਚ ਸਖਤ ਤਾੜਨਾ ਹੈ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ।
ਇਸ ਦੇ ਪ੍ਰਤੀ ਗੁਰਬਾਣੀ 'ਚ ਸਖਤ ਤਾੜਨਾ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇਇ।
ਜਾਤੀ ਨੂੰ ਪੁੱਛਣਾ ਨਹੀਂ, ਜਾਤੀ ਦੀ ਗੱਲ ਨਹੀਂ ਹੈ, ਬੰਦੇ ਦੀ ਜੋਤ ਦੀ, ਉਹਦੀ ਕੁਆਲਿਟੀ ਦੀ ਗੱਲ ਕਰੋ।
ਜਾਤੀ ਨੂੰ ਪੁੱਛਣਾ ਨਹੀਂ, ਜਾਤੀ ਦੀ ਗੱਲ ਨਹੀਂ, ਬੰਦੇ ਦੀ ਜੋਤ ਦੀ, ਉਹਦੀ ਕੁਆਲਿਟੀ ਦੀ ਗੱਲ ਕਰੋ।
ਜਨਮ ਤੇ ਹੁਣ ਕਿਸੇ ਪਰਿਵਾਰ 'ਚ, ਕਿਸੇ ਇਲਾਕੇ 'ਚ ਲੈਣਾ ਹੀ ਹੈ, ਤੋ ਇਸ ਕਰਕੇ ਬੰਦੇ ਦੀ ਗੱਲ ਕਰੋ ਜਿਹੜੀ ਹੈ ਬਾਣੀ ਕਹਿੰਦੀ ਹੈ।
ਜਨਮ ਤੇ ਹੁਣ ਕਿਸੇ ਪਰਿਵਾਰ 'ਚ, ਕਿਸੇ ਇਲਾਕੇ 'ਚ ਲੈਣਾ ਹੀ ਹੈ, ਤੋ ਇਸ ਕਰਕੇ ਬੰਦੇ ਦੀ ਗੱਲ ਕਰੋ ਜਿਹੜੀ ਹੈ ਬਾਣੀ ਕਹਿੰਦੀ।
ਤੋ ਇਹਦੇ ਲਈ ਭਾਰਤ ਦਾ ਕਾਨੂੰਨ ਵੀ ਬਣਿਆ ਹੋਇਆ ਵੀ ਜਦੋਂ ਕਿਸੇ ਨੂੰ ਮੰਦ ਭਾਵਨਾ ਨਾਲ ਨੀਵਾਂ ਦਿਖਾਉਣ ਦੀ, ਉਹਦੀ ਇਨਸਲਟ ਕਰਨ ਲਈ ਕੋਈ ਜਾਤੀ ਸੂਚਕ ਸ਼ਬਦ ਵਰਤਦਾ ਹੈ ਤਾਂ ਉਹਦੇ ਤੇ ਕੇਸ ਕੀਤਾ ਜਾ ਸਕਦਾ।
ਤੋ ਇਹਦੇ ਲਈ ਭਾਰਤ ਦਾ ਕਾਨੂੰਨ ਵੀ ਬਣਿਆ ਹੋਇਆ ਜਦੋਂ ਕਿਸੇ ਨੂੰ ਮੰਦ ਭਾਵਨਾ ਨਾਲ ਨੀਵਾਂ ਦਿਖਾਉਣ ਦੀ, ਇਨਸਲਟ ਕਰਨ ਲਈ ਜਾਤੀ ਸ਼ਬਦ ਵਰਤਦਾ ਤਾਂ ਉਹਦੇ ਤੇ ਕੇਸ ਕੀਤਾ ਜਾ ਸਕਦਾ।
ਇਹ ਹੈ ਸੰਸਾਰ ਦਾ ਵਿਧਾਨ।
ਇਹ ਹੈ ਸੰਸਾਰ ਦਾ ਵਿਧਾਨ।
ਹੁਣ ਗੁਰੂ ਸਾਹਿਬ ਨੇ ਜਾਂ ਭਾਈ ਗੁਰਦਾਸ ਜੀ ਨੇ ਜਿਹੜੇ ਸ਼ਬਦ ਵਰਤੇ ਨੇ, ਉਹ ਕਿਉਂ ਵਰਤੇ ਫਿਰ?
ਗੁਰੂ ਸਾਹਿਬ ਨੇ ਜਾਂ ਭਾਈ ਗੁਰਦਾਸ ਜੀ ਨੇ ਜਿਹੜੇ ਸ਼ਬਦ ਵਰਤੇ ਨੇ, ਉਹ ਕਿਉਂ ਵਰਤੇ ਨੇ?
ਹੁਣ ਭਾਈ ਗੁਰਦਾਸ ਜੀ ਜਦੋਂ ਭਗਤ ਸੈਣ ਜੀ ਦਾ ਜ਼ਿਕਰ ਕਰਦੇ ਨੇ, ਸਾਫ਼ ਸ਼ਬਦ ਲਿਖ ਦਿੰਦੇ ਨੇ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ।
ਭਾਈ ਗੁਰਦਾਸ ਜੀ ਜਦੋਂ ਭਗਤ ਸੈਣ ਜੀ ਦਾ ਜ਼ਿਕਰ ਕਰਦੇ ਨੇ, ਸਾਫ਼ ਸ਼ਬਦ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ।
ਕਾਰਨ ਕੀ ਹੈ?
ਕਾਰਨ ਕੀ?
ਇਹ ਸ਼ਬਦ ਲਿਖਣ ਦੇ ਪਿੱਛੇ ਕਾਰਨ ਹੈ ਸਦੀਆਂ ਤੋਂ ਚੱਲਦੀ ਆ ਰਹੀ ਪਰੰਪਰਾ ਨੂੰ ਤੋੜਨਾ।
ਇਹ ਸ਼ਬਦ ਲਿਖਣ ਦੇ ਪਿੱਛੇ ਕਾਰਨ ਹੈ ਸਦੀਆਂ ਤੋਂ ਚੱਲਦੀ ਆ ਰਹੀ ਤੋੜਨਾ।
ਪਰੰਪਰਾ ਕੀ ਚੱਲ ਰਹੀ ਸੀ?
ਪਰੰਪਰਾ ਕੀ ਚੱਲ ਰਹੀ ਸੀ?
ਕੁਝ ਇੱਕ ਲੋਕਾਂ ਨੇ ਦਾਅਵਾ ਕੀਤਾ ਹੋਇਆ ਸੀ ਵੀ ਰੱਬ ਤਾਂ ਸਾਡਾ ਹੀ ਹੈ, ਉਹਦੀ ਪੂਜਾ ਕਰਨੀ, ਉਹ ਅਧਿਕਾਰ ਸਾਡੇ ਕੋਲੇ ਆ।
ਕੁਝ ਲੋਕਾਂ ਨੇ ਦਾਅਵਾ ਕੀਤਾ ਹੋਇਆ ਸੀ ਵੀ ਰੱਬ ਤਾਂ ਸਾਡਾ ਹੀ ਹੈ, ਉਹਦੀ ਪੂਜਾ ਕਰਨੀ, ਉਹ ਅਧਿਕਾਰ ਸਾਡੇ ਕੋਲ ਹੈ।
ਦੂਜਾ ਕੋਈ ਵੀ ਫਲਾਣੀ ਫਲਾਣੀ ਜਾਤ ਜਾਂ ਵਰਨ ਦੇ ਵਿੱਚੋਂ ਕੋਈ ਰੱਬ ਦੀ ਗੱਲ ਕਰ ਨਹੀਂ ਸਕਦਾ, ਭਗਤੀ ਕਰ ਨਹੀਂ ਸਕਦਾ, ਹੈ ਹੀ ਨਹੀਂ ਇਹ ਗੱਲ।
ਦੂਜਾ, ਕੋਈ ਵੀ ਫਲਾਣੀ ਫਲਾਣੀ ਜਾਤ ਜਾਂ ਵਰਨ ਦੇ ਵਿੱਚੋਂ ਰੱਬ ਦੀ ਗੱਲ ਕਰ ਨਹੀਂ ਸਕਦਾ, ਕਰ ਨਹੀਂ ਸਕਦਾ, ਹੈ ਹੀ ਨਹੀਂ ਇਹ ਗੱਲ।
ਤੇ ਉਹਨਾਂ ਲੋਕਾਂ ਨੇ ਜੇ ਕੋਈ ਮਹਾਨ ਪੁਰਸ਼ ਹੋਇਆ ਵੀ ਨਾ, ਉਹਦੇ ਨਾਲ ਇਹੋ ਜਿਹੀਆਂ ਕਹਾਣੀਆਂ ਜੋੜ ਦਿੱਤੀਆਂ ਵੀ ਚੱਲ ਠੀਕ ਆ ਲੋਕੋ, ਤੁਸੀਂ ਮੰਨਦੇ ਹੋ ਫਲਾਣਾ ਮਹਾਨ ਹੋਇਆ ਹੈ, ਪਰ ਪਿਛਲੇ ਜਨਮ ਤਾਂ ਇਹ ਸਾਡੀ ਜਾਤੀ ਵਿੱਚੋਂ ਸੀ।
ਹੋਇਆ ਵੀ ਨਾ, ਹੋਇਆ, ਪਿਛਲੇ ਜਨਮ ਤੋਂ ਸਾਡੀ ਜਾਤੀ ਜਨਮ ਦੇ ਸੰਬੰਧ ਪਿਛਲੇ ਜਨਮਾਂ ਦੀਆਂ ਕਹਾਣੀਆਂ ਜੋੜਦੀਆਂ।
ਉਹਦੇ ਜਨਮ ਦੇ ਸੰਬੰਧ 'ਚ ਪਿਛਲੇ ਜਨਮਾਂ ਦੀਆਂ ਕਹਾਣੀਆਂ ਜੋੜਤੀਆਂ। ਪਿਛਲੇ ਜਨਮ 'ਚ ਸਾਡੀ ਜਾਤੀ 'ਚੋਂ ਸੀਗਾ, ਉੱਚ ਜਾਤੀ 'ਚੋਂ ਸੀ, ਤਾਂ ਐਤਕੀ ਚਲੋ ਭਗਤ ਬਣਨ ਦਾ ਮੌਕਾ ਮਿਲ ਗਿਆ।
ਪਿਛਲੇ ਜਨਮ 'ਚ ਸਾਡੀ ਜਾਤੀ ਤਾਂ ਮੌਕਾ ਮਿਲਿਆ।
ਐ ਪਿਛਲੇ ਜਨਮਾਂ ਤੱਕ ਗੱਲ ਖਿੱਚ ਕੇ ਲਿਆਉਣਾ ਆਪਣੇ ਵੱਲ ਹੈ ਵੀ ਸਾਡੇ 'ਚ ਹੀ ਬਣ ਸਕਦਾ ਕੋਈ, ਆਮ ਸਧਾਰਨ ਬੰਦਾ ਨਹੀਂ ਬਣ ਸਕਦਾ।
ਪਿਛਲੇ ਜਨਮਾਂ ਤੱਕ ਗੱਲ ਸਾਡੇ 'ਚ ਹੀ ਬਣ ਸਕਦਾ, ਆਮ ਬੰਦਾ ਨਹੀਂ ਬਣ।
ਪਰ ਗੁਰੂ ਸਾਹਿਬਾਨ ਦਾ ਜਿਹੜਾ ਸੰਘਰਸ਼ ਹੈ ਉਹ ਇਹ ਹੈ ਜੋ ਕਬੀਰ ਸਾਹਿਬ ਵੀ ਕਹਿੰਦੇ ਨੇ, ਦਸਵੇਂ ਪਾਤਸ਼ਾਹ ਨੇ ਵੀ ਕਿਹਾ।
ਗੁਰੂ ਸਾਹਿਬਾਨ ਦਾ ਜਿਹੜਾ ਸੰਘਰਸ਼ ਹੈ ਉਹ ਇਹ ਹੈ, ਸਾਹਿਬ ਵੀ ਕਹਿੰਦੇ ਨੇ, ਦਸਵੇਂ ਪਾਤਸ਼ਾਹ ਨੇ ਵੀ ਕਿਹਾ, ਕਬੀਰ ਸਾਹਿਬ ਕਹਿੰਦੇ ਨੇ, ਅੱਲਾਹ ਪਾਇਆ
ਕਬੀਰ ਸਾਹਿਬ ਕਹਿੰਦੇ ਨੇ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ।
ਭਲੇ ਕੋ ਮੰਦੇ, ਬਾਣੀ ਕੁਦਰਤ ਕੇ ਬੰਦੇ।
ਬਾਣੀ ਕੁਦਰਤ ਕੇ ਬੰਦੇ। ਦਸਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹਨ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਹੋ।
ਦਸਵੇਂ ਪਾਤਸ਼ਾਹ ਕਹਿੰਦੇ ਹਨ, ਮਾਨਸ ਜਾਤ ਸਭ ਏਕੈ ਪਹਿਚਾਨ।
ਸਾਰੇ ਮਨੁੱਖ ਇੱਕੋ ਹੀ ਜਾਤੀ ਹੈ, ਮਨੁੱਖ ਜਾਤੀ ਇੱਕ 'ਚ ਹੀ ਆਉਂਦੀ ਹੈ, ਚ ਨਹੀਂ ਆਉਂਦੀ।
ਸਾਰੇ ਜਾਤੀ ਹੈ, ਮਨੁੱਖ ਜਾਤੀ ਹੀ ਆਉਂਦੀ।
ਹੁਣ ਇਸ ਗੱਲ ਨੂੰ ਗੁਰੂ ਸਾਹਿਬ ਮਹਾਰਾਜ ਜੀ ਨੇ ਦੱਸਣ ਲਈ ਕਿ ਇਹ ਕਿਸੇ ਦਾ ਆਪਣਾ ਕੋਈ ਕਾਪੀਰਾਈਟ ਨਹੀਂ ਹੈ ਵੀ ਅਸੀਂ ਹੀ ਧਰਮ ਦੀ, ਸਿਆਣਪ ਦੀ, ਰੱਬ ਦੀ, ਕੋਈ ਸਮਾਜ ਦੀ ਭਲਾਈ ਦੀ ਕੋਈ ਖਾਸ ਵਰਗ ਹੀ ਗੱਲ ਕਰ ਸਕਦੇ।
ਹੁਣ ਇਸ ਗੱਲ ਨੂੰ ਮਹਾਰਾਜ ਜੀ ਨੇ ਦੱਸਣ ਲਈ ਇਹ ਕਿਸੇ ਦਾ ਆਪਣਾ ਧਰਮ ਦੀ, ਸਿਆਣਪ ਦੀ, ਰੱਬ ਦੀ, ਸਮਾਜ ਦੀ ਭਲਾਈ ਦੀ ਖਾਸ ਵਰਗ ਦੀ ਗੱਲ ਕਰ ਸਕਦੇ।
ਗੁਰੂ ਸਾਹਿਬ ਕਹਿੰਦੇ ਕਿਸੇ ਵੀ ਪਰਿਵਾਰ 'ਚ ਕਿੱਡੇ ਵੀ ਮਹਾਨ ਸ਼ਖਸੀਅਤ ਪੈਦਾ ਹੋ ਸਕਦੀ ਹੈ।
ਗੁਰੂ ਸਾਹਿਬ ਕਹਿੰਦੇ ਕਿਸੇ ਵੀ ਪਰਿਵਾਰ 'ਚ ਕਿੱਡੇ ਵੀ ਮਹਾਨ ਪੈਦਾ ਹੋ ਸਕਦੀ ਹੈ।
ਤੇ ਸਾਨੂੰ ਇਹ ਗੱਲ ਸਮਝਾਉਣ ਲਈ ਵੀ ਤੁਸੀਂ ਇਹ ਗੱਲ ਮੰਨੋ, ਫਿਰ ਗੁਰੂ ਸਾਹਿਬ ਜੀ ਨੇ ਬਾਕਾਇਦਾ ਜਿਹੜੀਆਂ ਇਹ ਮਹਾਨ ਸ਼ਖਸੀਅਤਾਂ ਹੋਈਆਂ ਉਹਨਾਂ ਦੇ ਪਰਿਵਾਰ ਦਾ ਜਾਂ ਜਿਸ ਜਾਤੀ 'ਚ ਹੋਏ ਉਹਦਾ ਵੀ ਜ਼ਿਕਰ ਕੀਤਾ ਵੀ ਆਹ ਦੇਖੋ
ਸਾਨੂੰ ਇਹ ਗੱਲ ਸਮਝਾਉਣ ਲਈ ਇਹ ਗੱਲ ਮੰਨੋ, ਗੁਰੂ ਸਾਹਿਬ ਬਾਕਾਇਦਾ ਜਿਹੜੀਆਂ ਮਹਾਨ ਸ਼ਖਸੀਅਤਾਂ ਹੋਈਆਂ, ਉਹਨਾਂ ਦੇ ਪਰਿਵਾਰ ਦਾ ਉਹਦਾ ਵੀ ਕੀਤਾ ਵੀ ਆਹ ਦੇਖੋ,
ਇਹ ਮਹਾਨ ਸ਼ਖਸੀਅਤ ਕਿੱਥੇ ਹੋਈ, ਤੁਹਾਡੇ 'ਚ ਹੀ ਪੈਦਾ ਹੋਈ।
ਇਹ ਮਹਾਨ ਸ਼ਖਸੀਅਤ ਤੁਹਾਡੇ 'ਚ ਪੈਦਾ ਹੋਈ।
ਜੇ ਮਹਾਨ ਹੋ ਸਕਦੇ ਆ ਤੁਸੀਂ ਕਿਉਂ ਨਹੀਂ ਬਣ ਸਕਦੇ?
ਜੇ ਮਹਾਨ ਹੋ ਸਕਦੇ ਆ, ਤੁਸੀਂ ਕਿਉਂ ਨਹੀਂ ਬਣ ਸਕਦੇ?
ਰੱਬ ਨੇ ਤਾਂ ਇੱਕ ਮਨੁੱਖ ਬਣਾ ਕੇ ਭੇਜਿਆ।
ਰੱਬ ਨੇ ਤਾਂ ਇੱਕ ਮਨੁੱਖ ਬਣਾ ਕੇ ਭੇਜਿਆ।
ਤੋ ਇਹ ਗੱਲ ਨੂੰ ਸਮਝਾਉਣ ਲਈ, ਬਾਕੀਆਂ ਨੂੰ ਉਤਸ਼ਾਹ ਦੇਣ ਲਈ, ਬਾਕੀਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਤੇ ਜਿਹੜੀ ਸਦੀਆਂ ਤੋਂ ਚੱਲਦੀ ਆ ਰਹੀ ਪਰੰਪਰਾ ਸੀ ਉਹਨੂੰ ਤੋੜਨ ਦੇ ਲਈ ਤੇ ਗੁਰੂ ਸਾਹਿਬ ਜੀ ਨੇ ਸਾਫ਼ ਲਿਖ ਕੇ ਦਿਖਾਇਆ ਹੋਇਆ ਵੀ ਆਹ ਦੇਖੋ ਭਾਈ, ਇਹਨਾਂ ਪਰਿਵਾਰਾਂ 'ਚ ਵੀ ਜੇ ਐਡੀਆਂ ਮਹਾਨ ਸ਼ਖਸੀਅਤਾਂ ਪੈਦਾ ਹੋ ਸਕਦੀਆਂ, ਇਹਦਾ ਮਤਲਬ ਵੀ ਰੱਬ ਦੀਆਂ ਨਜ਼ਰਾਂ ਵਿੱਚ ਮਨੁੱਖਤਾ ਇੱਕ ਹੈ, ਉਹ ਚਾਹੇ ਕਿਤੇ ਵੀ ਕੋਈ ਮਹਾਨ ਸ਼ਖਸੀਅਤ ਨੂੰ ਪੈਦਾ ਕਰ ਸਕਦਾ ਹੈ।
ਇਹ ਗੱਲ ਨੂੰ ਸਮਝਾਉਣ ਲਈ, ਉਤਸ਼ਾਹ ਦੇਣ ਰੱਖਣ ਲਈ, ਜਿਹੜੀ ਸਦੀਆਂ ਤੋਂ ਚੱਲਦੀ ਆ ਰਹੀ ਤੋੜਨ ਦੇ ਲਈ ਸਾਫ਼ ਦਿਖਾਇਆ ਹੋਇਆ ਦੇਖੋ ਭਾਈ, ਪਰਿਵਾਰਾਂ 'ਚ ਜੇ ਮਹਾਨ ਸ਼ਖਸੀਅਤਾਂ ਪੈਦਾ ਹੋ ਸਕਦੀਆਂ, ਇਹਦਾ ਮਤਲਬ ਦੀਆਂ ਨਜ਼ਰਾਂ ਵਿੱਚ ਮਨੁੱਖਤਾ ਇੱਕ ਹੈ, ਚਾਹੇ ਕਿਤੇ ਵੀ ਮਹਾਨ ਪੈਦਾ ਕਰ ਸਕਦਾ।
ਤਾਂ ਗੁਰੂ ਸਾਹਿਬ ਜੀ ਨੇ ਹੌਸਲਾ ਦੇਣ ਲਈ, ਸਮਾਜ ਨੂੰ ਖੜ੍ਹੇ ਕਰਨ ਲਈ ਇਹ ਸ਼ਬਦ ਵਰਤੇ।
ਗੁਰੂ ਸਾਹਿਬ ਜੀ ਨੇ ਹੌਸਲਾ ਦੇਣ ਲਈ, ਸਮਾਜ ਨੂੰ ਖੜੇ ਕਰਨ ਲਈ ਇਹ ਸ਼ਬਦ ਵਰਤੇ।
ਇਤਿਹਾਸ ਦੇ ਵਿੱਚ ਵੀ ਉਹਨਾਂ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਨੂੰ ਕੋਈ ਪਹਿਚਾਣ ਨਹੀਂ ਸੀ, ਗੁਰੂ ਸਾਹਿਬ ਨੇ ਵੱਡੇ ਵੱਡੇ ਯੋਧੇ ਪੈਦਾ ਕਰਕੇ ਦਿਖਾ ਦਿੱਤੇ,
ਇਤਿਹਾਸ ਦੇ ਵਿੱਚ ਵੀ ਉਹਨਾਂ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਨੂੰ ਪਹਿਚਾਣ ਨਹੀਂ ਸੀ, ਪੈਦਾ ਕਰਕੇ ਦਿਖਾ ਦਿੱਤੇ,
ਵੱਡੇ ਵੱਡੇ ਵਿਦਵਾਨ ਪੈਦਾ ਕਰਕੇ ਦਿਖਾ ਦਿੱਤੇ, ਐਸੇ ਇਨਸਾਨ ਪੈਦਾ ਕਰਕੇ ਦਿਖਾਤੇ ਜਿਨ੍ਹਾਂ ਨੇ ਬੜਾ ਤਕੜਾ ਇਤਿਹਾਸ ਰਚ।
ਵਿਦਵਾਨ ਪੈਦਾ ਕਰਕੇ ਦਿਖਾ ਦਿੱਤੇ, ਐਸੇ ਇਨਸਾਨ ਪੈਦਾ ਕਰਕੇ ਜਿਨ੍ਹਾਂ ਨੇ
ਸ਼ਬਦ ਵਰਤਣਾ ਉਹ ਸਾਨੂੰ ਉਤਸ਼ਾਹ ਦੇਣ ਲਈ ਹੈ, ਚੜ੍ਹਦੀ ਕਲਾ 'ਚ ਲੈ ਕੇ ਆਉਣ ਲਈ ਹੈ।
ਤਕੜਾ ਸ਼ਬਦ ਵਰਤਣਾ ਉਤਸ਼ਾਹ ਚੜ੍ਹਦੀ ਕਲਾ 'ਚ ਲੈ ਕੇ ਆਉਂਦੇ।
ਹੁਣ ਮਹਾਰਾਜ ਇੱਥੇ ਦੱਸਦੇ ਨੇ, ਕਹਿੰਦੇ ਵੀ ਇੱਕ ਨਿਮਾਣੀ ਜਿਹੀ ਬਰਾਦਰੀ ਚੋਂ ਜਿਨ੍ਹਾਂ ਨੂੰ ਕੋਈ ਸਮਾਜ ਵਿੱਚ ਮੰਨਿਆ ਹੀ ਨਹੀਂ ਸੀ ਜਾਂਦਾ ਵੀ ਇਹ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਸਕਦੇ ਆ, ਕੋਈ ਇਹਨਾਂ 'ਚ ਵਿਦਵਾਨ, ਕੋਈ ਰੱਬ ਦੇ ਭਗਤ ਪੈਦਾ ਹੋ ਸਕਦੇ ਆ, ਇਹਨਾਂ ਦੀ ਵੀ ਪੂਜਾ ਹੋ ਸਕਦੀ, ਇਹਨਾਂ ਦੀ ਗੱਲ ਵੀ ਦੁਨੀਆ ਮੰਨ ਸਕਦੀ ਹੈ।
ਮਹਾਰਾਜ ਇੱਥੇ ਦੱਸਦੇ ਨੇ, ਕਹਿੰਦੇ ਵੀ ਨਿਮਾਣੀ ਦੀ ਬਰਾਦਰੀ ਤੋਂ ਸਮਾਜ ਵਿੱਚ ਮੰਨਿਆ ਹੀ ਨਹੀਂ ਸੀ ਜਾਂਦਾ ਵੀ ਇਹ ਵੱਡੇ ਪੈਦਾ ਹੋ ਸਕਦੇ ਆ, ਇਹਨਾਂ ਦੀ ਵੀ ਪੂਜਾ ਹੋ ਸਕਦੀ, ਇਹਨਾਂ ਦੀ ਗੱਲ ਦੁਨੀਆ ਮੰਨ ਸਕਦੀ ਹੈ।
ਵੀ ਉਸ ਬਰਾਦਰੀ ਦੇ ਵਿੱਚੋਂ ਜਿਨ੍ਹਾਂ ਨੂੰ ਕੇਵਲ ਇਹੀ ਮੰਨਿਆ ਗਿਆ ਵੀ ਦੂਜਿਆਂ ਦੀ ਸੇਵਾ ਕਰਨੀ ਤੁਸੀਂ, ਉਹ ਬਰਾਦਰੀ ਦੇ ਵਿੱਚੋਂ, ਭਾਈਚਾਰੇ ਦੇ ਵਿੱਚੋਂ ਭਾਈ ਸੈਣ ਹੋਏ।
ਉਸ ਬਰਾਦਰੀ ਦੇ ਵਿੱਚੋਂ ਜਿਨ੍ਹਾਂ ਨੂੰ ਕੇਵਲ ਇਹੀ ਮੰਨਿਆ ਗਿਆ ਦੂਜਿਆਂ ਦੀ ਸੇਵਾ ਕਰਨੀ ਤੁਸੀਂ, ਉਹ ਬਰਾਦਰੀ ਦੇ ਵਿੱਚੋਂ, ਭਾਈਚਾਰੇ ਦੇ ਵਿੱਚੋਂ ਭਾਈ ਸੈਣ ਹੋਏ।
ਤੇ ਸੈਣ ਜੀ ਨੇ ਆਪਣੇ ਜੀਵਨ ਨੂੰ ਕਿਵੇਂ ਸਾਧਿਆ?
ਸੈਣ ਜੀ ਨੇ ਆਪਣੇ ਜੀਵਨ ਨੂੰ ਸਵੇਰੇ ਆਪਣਾ ਕੰਮ ਕਰਦੇ ਆ, ਜੋ ਵੀ ਉਹਨਾਂ ਦੀ ਡਿਊਟੀ ਪਰਿਵਾਰ ਦੀ
ਸਵੇਰੇ ਆਪਣਾ ਕੰਮਕਾਰ ਕਰਦੇ ਆ, ਭੱਜ ਦੌੜ ਕਰਦੇ ਆ, ਜੋ ਵੀ ਉਹਨਾਂ ਦੀ ਡਿਊਟੀਆਂ ਨੇ ਪਰਿਵਾਰ ਦੀ ਪਾਲਣਾ ਲਈ ਕਰਨੀ, ਦਸਾਂ ਨੌਹਾਂ ਦੀ ਕਿਰਤ ਕਰਦੇ ਨੇ, ਤੇ ਰਾਤ ਨੂੰ ਬਹਿ ਕੇ ਵਾਹਿਗੁਰੂ ਜੀ ਦੀ ਭਗਤੀ ਕਰਦੇ ਆ।
ਕਰਦੇ ਨੇ, ਤੇ ਰਾਤ ਨੂੰ ਬਹਿ ਕੇ ਵਾਹਿਗੁਰੂ ਜੀ ਦੀ ਭਗਤੀ ਕਰਦੇ ਆ, ਜੋ ਗੁਰੂ ਨੇ ਉਪਦੇਸ਼ ਦਿੱਤਾ ਉਸ
ਜੋ ਗੁਰੂ ਨੇ ਉਪਦੇਸ਼ ਦਿੱਤਾ ਉਸ ਉਪਦੇਸ਼ ਨੂੰ ਚਿੰਤਨ ਕਰਦੇ ਨੇ, ਮਨਨ ਕਰਦੇ ਨੇ।
ਕਰਦੇ ਨੇ।
ਸਵੇਰ ਹੁੰਦੀ ਹੈ, ਫਿਰ ਆਪਣੇ ਕੰਮ ਨੂੰ ਚੱਲ ਪੈਂਦੇ ਨੇ, ਜਿੰਨਾ ਕੁ ਸਮਾਂ ਲੱਗਦਾ ਵਿੱਚ ਦੀ ਆਰਾਮ ਕਰ ਲੈਂਦੇ ਨੇ।
ਸਵੇਰ ਹੁੰਦੀ ਹੈ, ਫਿਰ ਆਪਣੇ ਕੰਮ ਨੂੰ ਚੱਲ ਪੈਂਦੇ, ਜਿੰਨਾ ਕੁ ਸਮਾਂ ਲੱਗਦਾ ਆਰਾਮ ਕਰ ਲੈਂਦੇ ਨੇ।
ਸੋ ਰੂਟੀਨ ਆ ਉਹਨਾਂ ਦੀ।
ਰੂਟੀਨ ਆ ਉਹਨਾਂ ਦੀ।
ਹੁਣ ਹੋਇਆ ਕਿ ਜਿੱਥੇ ਅੱਜ ਦੇ ਸ਼ਬਦ ਦੀ ਵਿਚਾਰ ਚੱਲ ਰਹੀ ਹੈ,
ਹੁਣ ਹੋਇਆ ਕੀ, ਅੱਜ ਦੇ ਸ਼ਬਦ ਦੀ ਵਿਚਾਰ ਚੱਲ ਰਹੀ ਹੈ।
ਕਹਿੰਦੇ ਇੱਕ ਦਿਨ ਇਦਾਂ ਹੀ
ਕਹਿੰਦੇ ਇੱਕ ਦਿਨ ਏਦਾਂ ਹੀ
ਰਾਤ ਦੇ ਵੇਲੇ ਕੋਈ ਸਾਧੂਆਂ ਦੀ ਮੰਡਲੀ ਚੱਲਦੀ ਹੋਈ।
ਰਾਤ ਦੇ ਵੇਲੇ ਕੋਈ ਸਾਧੂ ਚੱਲਦੀ ਹੋਈ।
ਉਹਨਾਂ